ਆ ਨਾ ਬਹੁਤ ਕਮਾਲ ਦੀ ਵੀਡੀਓ ਆ ਗਈ, ਇੱਕ ਵਾਰੀ ਵੇਖਿਓ।
ਇੱਕ ਛੋਟੇ ਬੱਚੇ ਨੇ ਆਪਦੇ ਦਾਦੇ ਨੂੰ ਆਖਿਆ, ਦਾਦਾ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹਣਾ, ਕਿਵੇਂ ਹੋਊਂਗਾ ਮੈਨੂੰ ਦੱਸੋ। ਤਾਂ ਉਹਦੇ ਦਾਦੇ ਨੇ ਦੋ ਦਰਖਤ ਲਿਆਂਦੇ, ਛੋਟੇ ਛੋਟੇ ਦੋ ਪੌਦੇ ਲੈ ਕੇ ਆਂਦੇ। ਉਹ ਕਹਿੰਦਾ ਵੀ ਇੱਕ ਦਰਖਤ ਨੂੰ ਆਪਣੇ ਘਰ ਦੇ ਵਿੱਚ ਲਾ ਤੇ ਇੱਕ ਨੂੰ ਬਾਹਰ ਇੱਕ ਸੜਕ ਦੇ ਕਿਨਾਰੇ ਤੇ ਲਾ ਕੇ ਆ। ਤਾਂ ਉਹਨੇ ਦਾਦੇ ਦੇ ਕਹਿਣ ਤੇ ਦੋ ਦਰਖਤ ਲਾਏ, ਇੱਕ ਘਰੇ ਲਾਇਆ ਤੇ ਇੱਕ ਬਾਹਰੇ ਲਾਇਆ। ਤਾਂ ਉਹਦੇ ਦਾਦੇ ਨੇ ਪੁੱਛਿਆ ਵੀ ਹੁਣ ਤੂੰ ਦੱਸ ਵੀ ਇਹ ਦਰਖਤ ਆ ਜਿਹੜਾ ਪਹਿਲਾਂ ਕਿਹੜਾ ਵੱਡਾ ਹੋਊਗਾ? ਤਾਂ ਉਹ ਆਖਣ ਲੱਗਿਆ, ਜਿਹੜਾ ਘਰੇ ਦਰਖਤ ਲਾਇਆ ਦਾਦਾ ਜੀ ਉਹ ਵੱਡਾ ਹੋਊਗਾ, ਕਿਉਂਕਿ ਇਹਦਾ ਆਪਾਂ ਧਿਆਨ ਰੱਖਾਂਗੇ, ਇਹਨੂੰ ਪਾਣੀ ਪਾਵਾਂਗੇ, ਇਹਦੀ ਟਾਈਮ ਟਾਈਮ ਤੇ ਧਿਆਨ ਰੱਖਾਂਗੇ ਇਹਦਾ। ਤਾਂ ਬਾਹਰੇ ਆ ਜਿਹੜਾ ਦਰਖਤ ਉਹਦਾ ਕੀ ਪਤਾ ਕੌਣ ਆ ਕੇ ਉਹਨੂੰ ਲੱਤੜ ਜੇ, ਕੌਣ ਉਹਦੇ ਤੋਂ ਕੋਈ ਟਰੈਕਟਰ ਟਰਾਲੀ ਜਾਂ ਕੁਝ ਵੀ ਲੰਘਾ ਦੇ। ਤਾਂ ਉਹਦੇ ਦਾਦੇ ਨੇ ਕਿਹਾ ਵੀ ਤੂੰ ਚੱਲ ਹੁਣ ਵੇਟ ਕਰ। ਤਾਂ ਉਹਦਾ ਦਾਦਾ ਪੰਜ ਸਾਲ ਵੇਟ ਕਰਨ ਤੋਂ ਬਾਅਦ ਆਪਦੇ ਪੋਤੇ ਨੂੰ ਪੁੱਛਣ ਲੱਗਿਆ ਕਿ ਹੁਣ ਦਰਖਤਾਂ ਦਾ ਸਾਈਜ਼ ਦੱਸ ਕਿੰਨਾ ਵੱਡਾ ਹੋ ਗਿਆ ਮੈਨੂੰ। ਪੰਜ ਸਾਲ ਬਾਅਦ ਉਸ ਮੁੰਡੇ ਦੀ ਗੱਲ ਦਾ ਜਵਾਬ ਮਿਲਿਆ ਉਹਨੂੰ। ਤਾਂ ਉਹ ਕਹਿੰਦਾ, ਦਾਦਾ ਜੀ ਜਿਹੜਾ ਦਰਖਤ ਆਪਣੇ ਘਰੇ ਸੀਗਾ ਉਹ ਤਾਂ ਆਹ ਸੀ ਤੇ ਬਾਹਰ ਵਾਲਾ ਦਰਖਤ ਤੁਹਾਨੂੰ ਮੈਂ ਦਿਖਾ ਲਿਆਉਣਾ, ਚਲੋ। ਤਾਂ ਆਪਦੇ ਦਾਦੇ ਨੂੰ ਲੈ ਕੇ ਦੋਨੇ ਦਰਖਤ ਦਿਖਾਏ। ਤਾਂ ਉਹ ਕਹਿੰਦਾ ਹੁਣ ਕੀ ਸਿੱਖਿਆ? ਜਿਹੜਾ ਦਰਖਤ ਬਾਹਰੇ ਸੀ ਉਹ ਵੱਡਾ ਜ਼ਿਆਦੇ ਹੋਇਆ ਸੀ, ਉਹ ਜ਼ਿਆਦੇ ਮਜ਼ਬੂਤ ਸੀ। ਤਾਂ ਉਹ ਕਹਿੰਦਾ, ਦਾਦਾ ਜੀ ਮੈਨੂੰ ਤਾਂ ਇਹ ਸੀ ਕਿ ਆਪਾਂ ਇਹਦਾ ਖਿਆਲ ਰੱਖਾਂਗੇ, ਇਹ ਜ਼ਿਆਦੇ ਵੱਡਾ ਹੋਊ। ਉਹ ਕਹਿੰਦਾ ਨਹੀਂ, ਇਹਨੂੰ ਆਪਾਂ ਟਾਈਮ ਤੇ ਪਾਣੀ ਪਾਉਂਦੇ ਰਹੇ, ਗੱਲ ਠੀਕ ਹੈ, ਪਰ ਇਹਨੂੰ ਨਾ ਤਾਂ ਖੁੱਲਾ ਵਾਤਾਵਰਨ ਮਿਲਿਆ, ਕੰਧਾਂ ਦਾ ਸੇਕ ਮਾਰਦਾ ਸੀ, ਤੇ ਨਾ ਆਪਾਂ ਇਹਨੂੰ ਜਦੋਂ ਥੋੜਾ ਜਿਹਾ ਫੈਲ ਜਾਂਦਾ ਸੀ ਇਹਦੀ ਕਟਾਈ ਕਰ ਦਿੰਦੇ ਸੀ। ਜਿਹੜਾ ਬਾਹਰੇ ਦਰਖਤ ਸੀ ਨਾ, ਉਹਨੇ ਬੜੀਆਂ ਮੁਸ਼ਕਲਾਂ ਦੇਖੀਆਂ, ਬਹੁਤ ਜ਼ਿਆਦਾ ਧੁੱਪ, ਬਹੁਤ ਜ਼ਿਆਦਾ ਤੇਜ਼ ਹਨੇਰੀਆਂ, ਮੀਂਹ ਦੇਖੇ, ਉਹਦੀਆਂ ਜੜ੍ਹਾਂ ਮਜ਼ਬੂਤ ਹੋ ਗਈਆਂ। ਸੋ ਜੇ ਤੂੰ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ ਪੁੱਤਰਾ, ਤਾਂ ਘਰੇ ਨਾ ਬੈਠਾ ਰਹਿ, ਬਾਹਰੇ ਜਾ, ਮਿਹਨਤ ਕਰ। ਜਿਹੜੀ ਲਾਈਨ ਦੇ ਵਿੱਚ ਤੂੰ ਪੈਣਾ ਮਿਹਨਤ ਮਜ਼ਦੂਰੀ ਕਰ, ਫੇਰ ਤੂੰ ਸਕਸੈਸ ਹੋਵੇਂਗਾ। ਘਰੇ ਬਹਿ ਕੇ ਤੈਨੂੰ ਸਕਸੈਸ ਨਹੀਂ ਮਿਲਣੀ, ਘਰ ਤੋਂ ਬਾਹਰ ਜਾ, ਫੇਰ ਤੂੰ ਜ਼ਿੰਦਗੀ 'ਚ ਕਾਮਯਾਬ ਹੋਏ ਹੋਵੇਂਗਾ। ਘਰੇ ਬਹਿ ਕੇ ਰਜਾਈ 'ਚ ਬਹਿ ਕੇ ਗੱਲਾਂ ਮਾਰਨ ਨਾਲ ਕੋਈ ਕਾਮਯਾਬ ਨਹੀਂ ਹੁੰਦਾ।
ਤੁਸੀਂ ਮੇਰੇ ਪਿੰਡ ਵਾਲੇ ਇਸ ਨੌਜਵਾਨ ਦੀ ਕੋਈ ਵੀ ਵੀਡੀਓ ਵੇਖੋਗੇ ਨਾ, ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਿੰਦਗੀ ਦੇ ਵਿੱਚ ਜ਼ਰੂਰ ਮਿਲੂਗਾ। ਮੈਂ ਨਾ ਇਸ ਮੁੰਡੇ ਦਾ ਜਿਹੜਾ ਪੇਜ ਹੈਗਾ ਉਹ ਇੱਥੇ ਸਕਰੀਨਸ਼ਾਟ ਲਗਾ ਰਿਹਾ ਹੈਗਾ, ਕਲੈਬ ਵੀ ਕਰਾਂਗਾ ਇਸ ਵੀਰ ਨੂੰ ਇਹ ਵੀਡੀਓ ਮੈਂ, ਤੇ ਤੁਸੀਂ ਜਾ ਕੇ ਨਾ ਇਸ ਵੀਰ ਦਾ ਪੇਜ ਜ਼ਰੂਰ ਫੋਲੋ ਕਰੋ। ਬਹੁਤ ਕਮਾਲ ਦੀਆਂ ਵੀਡੀਓ ਨੇ, ਹਮੇਸ਼ਾ ਹੀ ਕੁਛ ਨਾ ਕੁਛ ਤੁਹਾਨੂੰ ਸਿੱਖਣ ਨੂੰ ਮਿਲੂਗਾ, ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।